ਮਿੱਤਰੋ, ਇਹ ਬੋਤਲਾਂ ਦੇ ਵਿੱਚ ਹੈਗੀ ਆ ਜ਼ਿੰਦਗੀ। ਬਹੁਤ ਸਾਰੀਆਂ ਜਿਹੜੀਆਂ ਬਿਮਾਰੀਆਂ ਉਹਦਾ ਹੱਲ ਆ ਇਹਨਾਂ ਦੇ ਵਿੱਚ। ਇਹ ਜਿਹੜਾ ਲਿਕੁਇਡ ਆ, ਇਹ ਇਹ ਹੈਗਾ ਵਾ ਗੁੜ ਇਮਲੀ ਚਟਨੀ। ਗੁੜ ਇਮਲੀ ਦੀ ਚਟਨੀ ਬਣਾਉਣ ਦਾ ਢੰਗ ਆਪਣੇ YouTube channel ਤੇ ਪਾਇਆ ਹੋਇਆ ਹੈ ਤੇ ਵੀਰ ਆਪਣੇ ਤੋਂ ਮੰਗਾ ਲੈਂਦੇ ਆ, ਵੀਰ ਭੈਣਾਂ ਇਸ ਤਰ੍ਹਾਂ ਮੰਗਾ ਲੈਂਦੇ ਆ। ਵੱਡੀ ਬੋਤਲ ਆ ਇਹ, ਤੇ ਹੋਰ ਵੀ ਕਿਸੇ ਨੇ ਮੰਗਾਉਣੀ ਹੋਈ ਤਾਂ ਜ਼ਰੂਰ ਦੱਸਿਓ। ਫਾਇਦਾ ਬਹੁਤ ਆ ਇਹਦਾ, ਪੂਰੇ ਪਰਿਵਾਰ ਵਾਸਤੇ ਹੀ ਆ। ਇੱਕ ਚਮਚਾ ਰੋਜ਼ ਲੈਣੀ ਆ ਮਰਦਾਂ ਨੇ, ਜਾਣੀ ਕਿ ਇੱਕ ਦੋ ਦਿਨ ਛੱਡ ਕੇ ਲੈਣੀ ਆ, ਦੋ ਦਿਨ ਛੱਡ ਕੇ, ਤੇ ਔਰਤਾਂ ਇਹਨੂੰ ਰੋਜ਼ ਲੈ। ਸਰੀਰ ਦੇ ਵਿੱਚ ਗੰਢਾਂ ਬਣੀਆਂ ਹੋਣ ਬੱਚੇਦਾਨੀ 'ਚ, ਯੂਟਰਸ 'ਚ, ਤੇ ਔਰਤਾਂ ਦੇ ਜਿੰਨੇ ਵੀ ਗੁਪਤ ਆ, ਪਾਣੀ ਪੈਣਾ ਜਾਂ ਕੋਈ ਹੋਰ ਆ, ਤਾਂ ਉਹਨਾਂ ਵਾਸਤੇ ਇਹ ਜਿਹੜੀ ਲਿਕੁਇਡ ਆ ਬਹੁਤ ਵਧੀਆ ਵਾ। ਮਰਦਾਂ ਦੇ ਗੁਪਤ ਰੋਗਾਂ ਵਾਸਤੇ ਤੇ ਲੀਵਰ ਦੀਆਂ ਪ੍ਰੋਬਲਮਸ ਵਾਸਤੇ, ਲੀਵਰ ਦੀਆਂ ਜਿੰਨੀਆਂ ਵੀ ਪ੍ਰੋਬਲਮਸ ਹੈਗੀਆਂ, ਫੈਟੀ ਲੀਵਰ ਆ, ਭੁੱਖ ਨਹੀਂ ਲੱਗਦੀ, ਇੱਥੋਂ ਤੱਕ ਕਿ ਕਾਲਾ ਪੀਲੀਆ ਵੀ ਹੋਵੇ ਕਿਸੇ ਨੂੰ, ਉਹਨੂੰ ਵੀ ਇਹ ਫਾਇਦੇਮੰਦ ਆ ਚੀਜ਼ ਇਹ। ਜਿਨ੍ਹਾਂ ਦਾ ਸਿਹਤ ਨਹੀਂ ਬਣਦੀ, ਭੁੱਖ ਨਹੀਂ ਲੱਗਦੀ, ਖਾਧਾ ਪੀਤਾ ਸਰੀਰ ਨੂੰ ਨਹੀਂ ਲੱਗਦਾ, ਉਹਨਾਂ ਵਾਸਤੇ ਵੀ। ਕਬਜ਼ ਰਹਿੰਦੀ ਹੈ, ਐਸਿਡਿਟੀ ਰਹਿੰਦੀ ਹੈ, ਤੇਜ਼ਾਬ ਬਣਦਾ ਵਾ, ਉਹਨਾਂ ਵਾਸਤੇ ਵੀ ਫਾਇਦੇਮੰਦ ਆ। ਜਾਣੀ ਕਿ ਕਿੰਨੇ ਗੁਣ ਦੱਸਾਂ ਇਹਨਾਂ ਦੇ, ਥੋੜ੍ਹੇ ਥੋੜ੍ਹੇ ਆ। ਬਹੁਤ ਫਾਇਦੇਮੰਦ ਚੀਜ਼ ਆ ਤੇ ਜ਼ਰੂਰ ਮੰਗਾ ਕੇ ਇਹਨੂੰ ਜ਼ਰੂਰ ਵਰਤੋ। ਘਰ ਵੀ ਬਣਾ ਸਕਦੇ ਹੋ ਤੁਸੀਂ।